ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ ਨਾਲ ਫੇਸਬੁੱਕ, YouTube, Instagram ਤੇ ਜੁੜੇ ਹੋਏ ਆ। ਪਹਿਲਾਂ ਤਾਂ ਸੌਰੀ ਵੀਰੇ, ਅੱਜ ਇਹ ਵੀਡੀਓ ਸ਼ਾਰਟ ਦੇ ਵਿੱਚ ਪਾਉਣੀ ਪੈ ਰਹੀ ਹੈ ਸਾਨੂੰ ਮੌਸਮ ਦੀ ਦਿੱਕਤ ਕਰਕੇ। ਸਾਡੇ ਭਰਾ ਵੀਰੇ ਪਿੰਡ ਮੰਡੀ ਕਲਾਂ ਤੋਂ ਇੰਦਰਜੀਤ ਤੇ ਸਣੀ ਤੇ ਇੱਕ ਬਾਈ ਖੋਖਰ ਤੋਂ, ਉਹਦਾ ਨਾਮ ਯਾਦ ਨਹੀਂ ਗਾ। ਅਸੀਂ ਅ, ਵੱਡੀ ਵੀਡੀਓ ਲੈ ਕੇ ਆਵਾਂਗੇ, ਉਹਦੇ ਵਿੱਚ ਸਾਰਾ ਡਿਟੇਲ ਦੇ ਵਿੱਚ ਦੱਸਾਂਗੇ। ਉਹਨਾਂ ਵੱਲੋਂ ਬਾਈ ਬੂਟਾ ਜੀ ਮੰਡੀ ਕਲਾਂ ਤੋਂ ਵੀਰੇ ਅ, ਪੁਲਿਸ ਦੇ ਵਿੱਚ ਜੌਬ ਕਰਦੇ ਆ ਤੇ ਨਾਲ ਬਾਈ ਦਾ ਨਾਂ ਕੀ ਉਹਨਾਂ ਦਾ ਬਾਈ ਦੇ ਨਾਲ ਆਪਣੇ ਮੁੰਡੇ?
ਬਲਜਿੰਦਰ ਖਾਨ।
ਬੋਲੇ ਬਾਈ ਨਾਂ ਸਾਰਿਆਂ ਦੇ। ਬਲਜਿੰਦਰ ਤੁਹਾਡਾ ਬਾਈ, ਆ ਤੁਹਾਡਾ ਬਾਈ
ਬਾਬਾ ਦਰਸ਼ਨ ਜੀ।
ਬਾਬਾ ਦਰਸ਼ਨ ਜੀ। ਤੇ ਬਾਕੀ ਜਿਹੜੇ ਬਾਈਆਂ ਦੇ ਨਾਂ ਰਹਿ ਗਏ ਆਪਾਂ ਵੀਰੇ ਮੈਂਸ਼ਨ ਕਰ ਦਿਆਂਗੇ ਵੱਡੀ ਵੀਡੀਓ ਦੇ ਵਿੱਚ। ਤੇ ਇਹਨਾਂ ਵੱਲੋਂ ਵੀਰੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਬੱਚਿਆਂ ਦੇ ਕੈਂਪ ਲਗਾਏ ਜਾ ਰਹੇ ਆ, ਗਰਾਊਂਡਾਂ ਦੇ ਨਾਲ ਜੋੜਿਆ ਜਾ ਰਿਹਾ। ਤੁਹਾਨੂੰ ਪਤਾ ਜਿਵੇਂ ਪੰਜਾਬ ਦੇ ਵਿੱਚ ਹੁਣ ਹਰ ਇੱਕ ਬੰਦਾ ਕਹਿੰਦਾ ਨਸ਼ਾ ਨਸ਼ਾ ਹੈਗਾ, ਇਹਦੇ ਵਿੱਚ ਕੋਈ ਝੂਠ ਨਹੀਂ, ਪਰ ਬਈ ਯਾਰ ਨੈਗੇਟਿਵਿਟੀ ਬਹੁਤ ਦਿਖਾਈ ਜਾਂਦੀ ਹੈ ਹਨਾ। ਤੇ ਬਾਈ ਵਰਗਿਆਂ ਦੀ ਸੋਚ ਨੂੰ ਬਾਈ ਸਲਾਮ ਆ, ਜੋ ਆਪਦੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਇੰਨਾ ਵਧੀਆ ਇੰਨੇ ਵਧੀਆ ਪਾਸੇ ਲੈ ਕੇ ਆ ਰਹੇ ਆ ਤੇ ਇੱਕ ਚੰਗੀ ਸੇਧ ਦੇ ਰਹੇ ਆ। ਧੰਨਵਾਦ ਕਰਦੇ ਬਾਈ ਅਸੀਂ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਬਾਈ ਵਰਗਿਆਂ ਨੂੰ ਸਹਿਯੋਗ ਦਿੱਤਾ ਅੱਜ ਕਿੱਟਾਂ ਦੇ ਵਿੱਚ, ਕੋਈ ਨਾ ਬਣ ਜਾਣ ਦੇ। ਉਸ ਤੋਂ ਬਾਅਦ ਬਾਈ ਸਾਨੂੰ ਇੱਕ ਹੋਰ ਉਮੀਦ ਆ ਵੀ ਜਿਹੜੇ ਹੋਰ ਸਾਡੇ ਭਰਾ ਬਾਈ ਉਹ ਵੀ ਹਰ ਥਾਂ ਬਾਈ ਵਰਗਿਆਂ ਦੇ ਨਾਲ ਖੜਨਗੇ ਤੇ ਜਿੰਨੇ ਜੋਗੇ ਅਸੀਂ ਹੈਗੇ ਆ ਬਾਈ ਹਰ ਵਕਤ ਇਹਨਾਂ ਦੇ ਨਾਲ ਖੜੇ ਮਿਲਾਂਗੇ।
ਟੂਰਨਾਮੈਂਟ ਕਰਵਾ ਰਹੇ ਹਾਂ।
ਟੂਰਨਾਮੈਂਟ ਕਦੋਂ ਜੀ?
ਇਹ ਇਸੇ ਮਹੀਨੇ ਦੇ ਵਿੱਚ ਹੀ ਡੇਟਾਂ ਦਾ।
ਟੂਰਨਾਮੈਂਟ ਕਰਵਾਉਣ ਜਾ ਰਹੇ ਬਾਈ ਹੋਰੇ ਬਾਈ, ਤੇ ਬਾਕੀ ਆਪਾਂ ਸੋਮਵਾਰ ਨੂੰ ਮ- ਵੱਡੀ ਵੀਡੀਓ ਅਪਲੋਡ ਕਰਾਂਗੇ, ਉਹਦੇ ਵਿੱਚ ਆਪਾਂ ਸਾਰੀਆਂ ਡਿਟੇਲਾਂ ਦੱਸ ਦੇਵਾਂਗੇ, ਸਾਰੇ ਭਰਾਵਾਂ ਦੇ ਨਾਮ ਮੈਂਸ਼ਨ ਕਰ ਦਿਆਂਗੇ। ਤੇ ਲੱਖੀ ਲਹਿਰਾ ਦੇ ਬਾਈ ਨਾਮ ਤੇ ਕਿੱਟਾਂ ਆਈਆਂ ਬਾਈ ਵਰਗਿਆਂ ਦੀਆਂ, ਕਿਉਂਕਿ ਉਹ ਵੀ ਸਾਡਾ ਭਰਾ ਸੀ, ਕਬੱਡੀ ਦਾ, ਕ੍ਰਿਕਟ ਦਾ ਬਹੁਤ ਹੀ ਵਧੀਆ, ਆਪਣੇ ਜ਼ਿਲ੍ਹੇ ਦਾ, ਪੂਰੇ ਪੰਜਾਬ ਦਾ ਪ੍ਰਸਿੱਧ ਬੁਲਾਰਾ ਸੀਗਾ, ਜੋ ਕਿ ਸਾਡੇ ਦਿਲਾਂ ਵਿੱਚ ਵੱਸਦਾ। ਸਰੀਰਕ ਤੌਰ ਤੇ ਸਾਡੇ ਵਿੱਚੋਂ ਨਹੀਂ ਰਿਹਾ ਵਿਚਾਰਾ ਹਨਾ, ਤੇ ਬਹੁਤ ਵਧੀਆ ਇਨਸਾਨ ਸੀ। ਤੇ ਕੋਸ਼ਿਸ਼ ਕਰਾਂਗੇ ਵੀ ਅਸੀਂ ਵੀ ਟੂਰਨਾਮੈਂਟ ਕਰਾਉਣਾ ਪਿੰਡ ਤੇ ਉਹਦੀ ਯਾਦ ਨੂੰ ਅਸੀਂ ਐਂ ਤਾਜ਼ਾ ਰੱਖੀਏ। ਤੇ ਬਾਕੀ ਉਹ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ ਤੇ ਬਾਈ।